ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਦੇਸ਼ ਭਰ ਦੇ ਕਿਸਾਨ ਜਿਹੜੇ ਭਾਜਪਾ ਦਾ ਵਿਰੋਧ ਕਰ ਰਹੇ ਨੇ ਅਤੇ ਇਸੇ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਵੱਲੋਂ ਬੀਤੇ ਦਿਨੀ ਕਿਸਾਨਾਂ ਦੇ ਉੱਤੇ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਬਵਾਲ ਖੜਾ ਹੋ ਗਿਆ ਤੇ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਨੇ ਕਰੜੇ ਸ਼ਬਦਾਂ ਦੇ ਵਿੱਚ ਇਸ ਬਿਆਨ ਦੀ ਨਿੰਦਾ ਕੀਤੀ ਹੈ। ਉੱਥੇ ਮਨਜੀਤ ਸਿੰਘ ਘੁਮਾਣਾ ਦਾ ਕਹਿਣਾ ਕਿ ਹੰਸ ਰਾਜ ਹੰਸ ਆਪਣੀ ਮਰਿਆਦਾ ਭੁੱਲ ਚੁੱਕੇ ਨੇ ਤੇ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਕਿਸਾਨਾਂ ਤੇ ਵਰਤੀ ਹੈ, ਉਸ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ। ਨਾਲ ਹੀ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਭਾਜਪਾ ਕਿਸਾਨਾਂ ਦੀ ਦੁਸ਼ਮਣ ਜਮਾਤ ਹੈ ਤੇ ਇਸ ਭਾਜਪਾ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਸੋਚ ਸਮਝ ਕੇ ਹੀ ਵੋਟ ਪਾਓ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਕੱਲ ਬੀਜੇਪੀ ਦੇ ਕੈਂਡੀਡੇਟ ਹੰਸਰਾਜ ਹੰਸ ਜੀ ਨੇ ਬਿਆਨ ਦਿਆ, ਟੀਵੀ ਤੇ ਕਾਫੀ ਬਿਆਨ ਚੱਲਿਆ ਵੀ 2 ਤਰੀਕ ਤੋਂ ਬਾਅਦ ਅਸੀਂ ਕਿਸਾਨਾਂ ਨੂੰ ਕੁੱਟਾਂਗੇ, ਅਸੀਂ ਲਾਠੀਆਂ ਨਾਲ ਇੱਦਾਂ ਕਰਾਂਗੇ, ਕਿਸਾਨਾਂ ਤੋਂ ਜੋ ਇਹ ਸਾਡੇ ਸਵਾਲ ਕਰਦੇ ਆ, ਬਹੁਤ ਕੁਛ ਉਹਨੇ ਬੋਲਿਆ ਵੀ ਕੋਈ ਗੱਲ ਨਹੀਂ, ਤਕੜੇ ਹੋ ਜਾਓ, ਮੈਂ ਦੇਖਦਾ ਕਿਹੜਾ ਤੁਹਾਨੂੰ ਓਏ ਕਹੂਗਾ, ਮੈਂ ਦੇਖਦਾ ਕਿਹੜਾ ਇੱਦਾਂ ਕਰੂਗਾ। ਕਿਸਾਨਾਂ ਬਾਰੇ ਇੰਨਾ ਜ਼ਿਆਦਾ ਬੋਲੇ ਆ, ਉਹਦੇ 'ਚ ਬੀਜੇਪੀ ਦਾ ਚਿਹਰਾ ਬਿਲਕੁਲ ਵੀਰੋ ਨੰਗਾ ਹੋ ਗਿਆ, ਕਿਉਂਕਿ ਜੋ ਇਹ ਬੀਜੇਪੀ ਦੀ ਇਹਦੇ ਪਿੱਛੇ ਜੋ ਆਈਡੀਓਲੋਜੀ ਹੈ ਇਹ ਸਰਕਾਰ ਦੀ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹਦਾ ਮੇਨ ਆਹੀ ਹੈ, ਜਿੱਦਾਂ ਇਹਨਾਂ ਨੇ ਸਾਡੇ ਸ਼ੁਭਕਰਨ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਿਆ, ਸਾਡੇ ਸੁਰਿੰਦਰਪਾਲ ਆਕੜੀ ਜੀ ਨੂੰ ਸ਼ਹੀਦ ਕਰਿਆ ਬੀਜੇਪੀ ਦੇ ਗੁੰਡਿਆਂ ਵੱਲੋਂ। ਉਹ ਤੋਂ ਬਾਅਦ 750 ਕਿਸਾਨ ਸਾਡੇ ਪਿਛਲੇ ਅੰਦੋਲਨ 'ਚ ਸ਼ਹੀਦ ਹੋਏ, 22 ਕਿਸਾਨ ਅੱਜ ਤੱਕ ਸ਼ਹੀਦ ਹੋ ਰਹੇ ਇਹ ਅੰਦੋਲਨ ਦੇ ਵਿੱਚ। ਵੀਰੋ, ਇੱਕ ਗੱਲ ਯਾਦ ਰੱਖਿਓ, ਕਿਸਾਨ, ਮਜ਼ਦੂਰ, ਹਰ ਇੱਕ ਵਰਗ ਦੇ ਛੋਟੇ ਵਪਾਰੀ ਜਿੰਨੇ ਵੀ ਨੇ, ਕਿਉਂਕਿ ਇਹ ਜਿਹੜੀ ਲੜਾਈ ਚੱਲ ਰਹੀ ਹੈ, ਇੱਕ ਗੁੰਡਾ, ਇੱਕ ਪਾਸੇ ਗੁੰਡਾ ਅਨਸਰ ਹੈ, ਗੁੰਡਾ ਰਾਜ ਹੈ, ਇੱਕ ਪਾਸੇ ਆਮ ਨਾਰਮਲ ਲੋਕ ਹੈ ਜਿਹੜੇ ਆਪਣੀ ਹੱਕੀ ਮੰਗਾਂ ਲਈ ਲੜਾਈ ਲੜਦੇ ਹੈ। ਇਹਦੇ 'ਚ ਜੋ ਹੰਸਰਾਜ ਹੰਸ ਨੇ ਅੱਜ ਦੱਸ ਤਿਆ ਵੀ ਬੀਜੇਪੀ ਨੇ 2 ਤਰੀਕ ਤੋਂ ਬਾਅਦ ਤੁਹਾਡੇ ਨਾਲ ਕੀ ਕਰਨਾ, ਕੀ ਉਹਨਾਂ ਦੀ ਸੋਚ ਹੈ, ਇਹ ਉਹਨਾਂ ਨੇ ਪਹਿਲਾਂ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਗੱਲਾਂ ਕਹੀਆਂ ਨੇ। ਵੀਰੋ, ਇੱਕ ਗੱਲ ਯਾਦ ਰੱਖਿਓ, ਇਹ ਜਮਾਤ ਹੈ ਜਿਹਨੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਜਿਹਨੇ ਸਾਡੇ ਕਿਸਾਨ ਮਜ਼ਦੂਰ ਜਦੋਂ ਆਪਣੀਆਂ ਹੱਕੀ ਮੰਗਾਂ ਦੀ ਗੱਲ ਕਰਦੇ ਆ, ਇਹਨਾਂ ਨੂੰ ਸਵਾਲ ਜਵਾਬ ਕਰਦੇ ਆ, ਉੱਥੇ ਇਹਨਾਂ ਨੂੰ ਮਾਰਦੇ ਆ, ਸਾਨੂੰ ਡੰਡਿਆਂ ਨਾਲ ਕੁੱਟਦੇ ਆ। ਵੀਰੋ, ਇਹਨਾਂ ਨੂੰ ਆ ਗਿਆ ਸਮਾਂ ਹੁਣ ਸੱਤਾ ਜਿਹੜਾ ਇਲੈਕਸ਼ਨ ਦੇ ਦਿਨ ਨੇ, ਇਲੈਕਸ਼ਨ ਦੇ ਦਿਨਾਂ ਦੇ ਵਿੱਚ ਤੁਸੀਂ ਇੱਕ ਗੱਲ ਯਾਦ ਰੱਖਿਓ, ਜਿਹੜੀ ਇਹ ਗੱਲ ਕਹਿ ਰਹੇ ਨੇ, ਅਦਰਵਾਇਜ਼ ਇਹ ਕੱਲ੍ਹ ਨੂੰ ਸੱਤਾ 'ਚ ਆਉਂਦੇ ਆ ਤਾਂ ਇਹ ਗੱਲ ਕਰਨਗੇ, ਕਿਉਂਕਿ ਇਹਨਾਂ ਨੇ ਲਖੀਮਪੁਰ ਖੀਰੀ ਕਾਂਡ ਜਦੋਂ ਹੋਇਆ, ਉੱਥੇ ਸਾਡੇ ਕਿਸਾਨ 4 ਕਿਸਾਨ ਸ਼ਹੀਦ ਕਰੇ, ਇੱਕ ਪੱਤਰਕਾਰ ਸ਼ਹੀਦ ਕਰਿਆ, ਇਹੀ ਜਿਹੜੇ ਬੀਜੇਪੀ ਦੇ ਜਿਹੜੇ ਗੁੰਡੇ ਲੋਕ ਸੀਗੇ ਇਹਨਾਂ ਨੇ। ਇਹੀ ਚੀਜ਼ ਅੱਜ ਹੰਸਰਾਜ ਹੰਸ ਨੇ ਆਪਣੇ ਮੂੰਹ ਤੋਂ ਬੋਲ ਕੇ ਕਹਿ ਤਿਆ ਵੀ ਮੈਂ ਇਹ ਗੱਲ ਕਰਨਾ ਸੀ, ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਸ਼ਾਂਤਮਈ ਨਾਲ ਲੋਕ ਜੀਂਦੇ ਨੇ, ਸ਼ਾਂਤਮਈ ਤਰੀਕੇ ਨਾਲ ਰਹਿੰਦੇ ਨੇ, ਉਹ ਚੀਜ਼ ਨੂੰ ਅਸੀਂ ਸ਼ਾਂਤ ਨਹੀਂ ਰਹਿਣ ਦੇਣਾ। ਅਸੀਂ ਇਹਨਾਂ ਨੂੰ ਇੱਕ ਦੂਜੇ ਨਾਲ ਲੜਾਉਣਾ, ਮਾਰਨਾ। ਇਹਦੇ ਕਰਕੇ ਵੀਰੋ, ਮੈਂ ਤਾਂ ਆਹੀ ਗੱਲ ਕਹੂੰਗਾ, ਆਉਣ ਵਾਲੇ ਦਿਨਾਂ 'ਚ ਬਹੁਤ ਸੋਚ ਸਮਝ ਕੇ ਵੋਟ ਪਾਇਓ, ਕਿਉਂਕਿ ਵੋਟਾਂ ਦਾ ਟਾਈਮ ਚੱਲ ਰਿਹਾ। ਪਾਓ ਜਿਹੜੀ ਮਰਜ਼ੀ ਪਾਰਟੀ ਨੂੰ, ਅਸੀਂ ਨਹੀਂ ਕਹਿੰਦੇ ਵੀ ਇਹਨੂੰ ਪਾਓ, ਪਰ ਬੀਜੇਪੀ ਦਾ ਪੁਰਜੋਰ ਵਿਰੋਧ ਕਰੋ ਡਟ ਕੇ। ਜਿੱਦਾਂ ਇਹਨਾਂ ਨੂੰ ਸਵਾਲ ਜਵਾਬ ਕਰਦੇ ਆ, ਉੱਦਾਂ ਹੀ ਇਹਨਾਂ ਨੂੰ ਸਵਾਲ ਜਵਾਬ ਕਰਦੇ ਰਹੋ। ਇਹਨਾਂ ਨੂੰ ਪਤਾ ਲੱਗ ਜੇ ਕਿ ਜਿਹੜਾ ਇਹ ਬੋਲਦੇ ਆ ਨਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸਵਾਲ ਕਰਨ ਤੇ ਤੁਹਾਨੂੰ ਕੁੱਟਾਂਗੇ, ਤੁਹਾਨੂੰ ਜੇਲ੍ਹਾਂ 'ਚ ਸਿੱਟਾਂਗੇ, ਤੁਹਾਨੂੰ ਇਹ ਕਰਾਂਗੇ, ਉਹਨਾਂ ਦਾ ਉਹਨੂੰ ਪਤਾ ਲੱਗ ਜੇ। ਕਿਉਂਕਿ 13 ਤਰੀਕ ਨੂੰ ਅਸੀਂ ਦਿੱਲੀ ਜਾਣਾ ਸੀਗਾ, 13 ਫਰਵਰੀ ਨੂੰ, ਜਦ ਕਿ ਇਹਨਾਂ ਨੇ ਵੱਡੀ ਵੱਡੀਆਂ ਕੰਧਾਂ ਇਹਨਾਂ ਨੇ ਕੱਢੀਆਂ, ਦਿੱਲੀ ਜਾਣ ਤੋਂ ਸਾਨੂੰ ਇਹਨਾਂ ਨੇ ਰੋਕਿਆ। ਇਹਨਾਂ ਨੇ ਸਾਡੇ ਸ਼ੁਭਕਰਨ ਤੇ ਗੋਲੀਆਂ ਮਾਰੀਆਂ, ਇਹਨਾਂ ਨੇ ਸਾਡੇ ਕਿਸਾਨ ਹੋਰ ਸ਼ਹੀਦ ਕਰੇ, ਇਹਨਾਂ ਨੇ ਸਾਡੇ ਸੁਰਿੰਦਰਪਾਲ ਨੂੰ ਸ਼ਹੀਦ ਕਰਿਆ। ਕੱਲ੍ਹ ਨੂੰ ਹੋਰ ਬਹੁਤ ਕੁਛ ਕਰਨ ਦੀ ਸੋਚ ਰੱਖੀ ਬੈਠੇ ਨੇ। ਇਹ ਚੀਜ਼ ਕਰਕੇ ਤੁਸੀਂ ਸਾਰੇ ਸੋਚੋ। ਤੇ ਇੱਕ ਗੱਲ ਮੈਂ ਹੋਰ ਹੰਸਰਾਜ ਹੰਸ ਜੀ ਨੂੰ ਕਹਿਣਾ ਚਾਹੂੰਗਾ। ਹੰਸਰਾਜ ਹੰਸ ਜੀ, ਜਿਹੜੀਆਂ ਗੱਲਾਂ ਤੁਸੀਂ ਇਹ ਕਰਦੇ ਹੋ ਨਾ, 2 ਤੋਂ ਬਾਅਦ ਦੇਖਾਂਗੇ, ਐਦਾਂ ਕਰਾਂਗੇ, ਜਿੱਦਣ ਤੁਹਾਡਾ ਦਿਲ ਕਰਦਾ, ਜਿੱਥੇ ਤੁਹਾਡਾ ਦਿਲ ਕਰਦਾ ਟੱਕਰ ਲਿਓ, ਸਮਾਂ ਤੁਹਾਡਾ, ਸਥਾਨ ਤੁਹਾਡਾ, ਖਾਲੀ ਹੱਥ ਆਵਾਂਗੇ। ਤੁਹਾਡੇ 'ਚ ਦਮ ਹੈ ਤਾਂ ਸਾਹਮਣੇ ਆ ਕੇ ਦਿਖਾਇਓ, ਤੁਹਾਡੇ 'ਚ ਦਮ ਹੈ ਤਾਂ ਲੜ ਕੇ ਦਿਖਾਇਓ। ਜਿਹੜੀ ਗੱਲਾਂ ਕਹਿੰਦੇ ਹੋ ਅਸੀਂ ਕੁੱਟਾਂਗੇ, ਅਸੀਂ ਇਹਨਾਂ ਨੂੰ ਡੰਡਿਆਂ ਨਾਲ ਸਿੱਧੇ ਕਰ ਲਾਂਗੇ। ਕਿਉਂਕਿ ਕੀ ਗੱਲ, ਇਹ ਦੇਸ਼ ਹੈ ਜਿਹੜਾ ਇੱਕ ਆਮ ਲੋਕਾਂ ਦਾ, ਆਮ ਨਾਗਰਿਕਾਂ ਦਾ ਦੇਸ਼ ਹੈ। ਇਹ ਕੋਈ ਗੁੰਡਾ ਰਾਜ ਨਹੀਂ, ਇੱਥੇ ਕੋਈ ਤਾਲਿਬਾਨੀ ਰਾਜ ਨਹੀਂ ਜਿਹੜਾ ਤੁਸੀਂ ਸਾਨੂੰ, ਜੇ ਅਸੀਂ ਆਪਣੀ ਹੱਕੀ ਮੰਗਾਂ ਲਈ ਪ੍ਰੋਟੈਸਟ ਕਰਦੇ ਹਾਂ, ਸਾਨੂੰ ਕੁੱਟੋਗੇ, ਸਾਡੇ ਡੰਡੇ ਮਾਰੋਗੇ। ਤੁਸੀਂ ਬਹੁਤ ਕੁਝ ਕਰ ਲਿਆ, ਪਰ ਹੁਣ ਅੰਤ ਹੁੰਦੀ ਹੈ ਹਰ ਇੱਕ ਚੀਜ਼ ਦੀ, ਹੁਣ ਤੁਹਾਡਾ ਅੰਤ ਆ ਗਿਆ। ਮੈਂ ਤਾਂ ਆਹੀ ਕਹੂੰਗਾ, ਸਾਰੇ ਜਿੰਨੇ ਵੀ ਵੀਰ ਮੇਰੇ ਚੀਜ਼ ਵੀਡੀਓ ਦੇਖਣ, ਕਿਸਾਨ, ਮਜ਼ਦੂਰ, ਵੋਟਰ, ਹਰ ਇੱਕ ਵਰਗ ਦੇ ਵੀਰੋ, ਇਹ ਬੀਜੇਪੀ ਵਾਲੇ ਲੋਕਾਂ ਨੂੰ ਸੱਤਾ ਤੋਂ ਲਾਂਭੇ ਕਰੋ, ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾ ਦਿਓ ਵੀ ਕੁਰਸੀ ਤੋਂ ਬਿਨਾਂ ਕੀ ਹੁੰਦਾ। ਕਿਉਂਕਿ ਜੋ ਇਹ ਗੱਲਾਂ 'ਚ ਕਰਨ ਲੱਗੇ ਹੋਏ ਆ, ਪੰਜਾਬ ਨੂੰ ਤੋੜਨ ਦੀਆਂ, ਦੇਸ਼ ਨੂੰ ਤੋੜਨ ਦੀਆਂ ਕਰਨ ਲੱਗੇ ਹੋਏ, ਇਹਨਾਂ ਨੇ ਪਹਿਲਾਂ ਹੀ ਬਹੁਤ ਜ਼ੋਰ ਲਾਇਆ, ਅੱਗੇ ਵੀ ਆਹੀ ਕੁਝ ਕਰਨਗੇ। ਮੈਂ ਤਾਂ ਆਹੀ ਕਹੂੰਗਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੋਟਾਂ ਹੋਣੀਆਂ ਨੇ ਸੋਚ ਸਮਝ ਕੇ ਪਾਇਓ। ਉਹ ਤੋਂ ਬਾਅਦ ਹੰਸਰਾਜ ਹੰਸ ਜੀ, ਕੋਈ ਗੱਲ ਨਹੀਂ, ਜਦੋਂ ਸਮਾਂ ਆਇਆ ਤੁਸੀਂ ਆਪ ਸਾਡੇ ਕੋਲ ਆਓਗੇ। ਪਹਿਲਾਂ ਵੀ ਆਉਂਦੇ ਰਹੇ ਹੋ, ਪਹਿਲਾਂ ਵੀ ਗਿੜਗੜੀਆਂ ਕੱਢਦੇ ਰਹੇ ਹੋ, ਅੱਗੇ ਵੀ ਕੱਢਾਂਗੇ, ਤੁਹਾਨੂੰ ਸਮਾਂ ਦੱਸੂਗਾ ਵੀ ਕੀ ਹੁੰਦਾ। ਵੇ ਪੰਜਾਬ ਦੇ ਲੋਕ ਨੇ, ਪੰਜਾਬ ਉਹ ਸੂਬਾ ਹੈ ਜਿਹਨੇ ਜਦ ਵੀ ਕਿਤੇ ਕੋਈ ਜੰਗ ਦੀ ਲੜਾਈ ਹੋਈ ਹੈ, ਚਾਹੇ ਕਾਰਗਿਲ ਦੀ ਹੋਵੇ, ਚਾਹੇ ਦੇਸ਼ ਆਜ਼ਾਦੀ, ਚਾਹੇ ਕੁਝ ਵੀ, ਮੂਹਰੇ ਹੋ ਕੇ ਲੜੇ ਨੇ। ਪਰ ਜਿਹੜੀ ਗੱਲਾਂ ਇਹ ਤੁਸੀਂ ਕਰਕੇ ਪੰਜਾਬ ਤੋੜਨ ਦੀ ਗੱਲ ਕਰਦੇ ਹੋ, ਨਾ ਇਹਨੇ ਟੁੱਟਣਾ, ਨਾ ਪੰਜਾਬ ਟੁੱਟੂਗਾ। ਅਸੀਂ ਇਕੱਠੇ ਹਾਂ, ਇਕੱਠੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।